ਇੱਕ ਬੰਦਾ ਸੀ, ਉਹਦਾ ਬੇਟਾ ਜਿਹੜਾ ਨਲਾਇਕ ਸੀ, ਕਮਾਉਂਦਾ ਨਹੀਂ ਸੀ। ਉਹ ਬੰਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ, ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ ਸੌ ਰੁਪਇਆ ਕਮਾ ਕੇ ਲਿਆਵੇ। ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ, ਲੋਕ ਇਕੱਠੇ ਹੋ ਕੇ ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਹੈ, ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ ਸੌ ਰੁਪਇਆ। ਉਹਨੂੰ ਕੰਮ ਕਰਨ ਦੀ ਆਦਤ ਹੈ ਨਹੀਂ ਸੀ। ਭੇਜਤਾ ਰਿਸ਼ਤੇਦਾਰਾਂ ਨੇ, ਉਹ ਕਿਸੇ ਤੋਂ ਉਧਾਰ ਫੜ ਲਿਆ ਸੌ ਰੁਪਇਆ, ਲਿਆ ਕੇ ਆਪਣੇ ਬਾਪੂ ਨੂੰ ਫੜਾਤਾ। ਬਾਪੂ ਨੇ ਮੰਜੇ ਤੇ ਪਏ ਪਏ ਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ। ਐਦਾਂ ਖੜਾ ਰਿਹਾ, ਦੱਸੋ ਬਾਪੂ ਜੀ ਹੁਣ ਕੀ ਕਰਾਂ? ਕਹਿੰਦੇ ਸੌ ਹੋਰ ਕਮਾ ਕੇ ਲਿਆ ਅੱਜ। ਫਿਰ ਅਗਲੇ ਦਿਨ ਹੁਣ ਉਧਾਰ ਰੋਜ਼ ਥੋੜੀ ਮਿਲਦੀ ਹੈ, ਪੰਜਾਹ ਰੁਪਈਆਂ ਦਾ ਕੋਈ ਬੱਲੋ ਬੁੱਲੋ ਵੇਚਤਾ ਕਮੇਟੀ ਦਾ, ਪੰਜਾਹ ਰੁਪਈਆਂ ਦਾ ਇੱਧਰ ਉੱਧਰੋਂ ਜੁਗਾੜ ਕਰ ਲਿਆ, ਸੌ ਫੇਰ ਲੈ ਆਇਆ, ਕੰਮ ਨਹੀਂ ਕੀਤਾ, ਫੇਰ ਫੜਾਤਾ, ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ ਇਦਾਂ ਹੀ। ਕਹਿੰਦਾ ਦੱਸੋ ਬਾਪੂ ਜੀ ਹੁਣ? ਕਹਿੰਦਾ ਅੱਜ ਹੋਰ ਸੌ ਕਮਾ ਕੇ ਲਿਆ। ਫਿਰ ਤੀਜੇ ਦਿਨ ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ, ਹਰ ਰੋਜ਼ ਨਾ ਕੋਈ ਉਧਾਰ ਮਿਲੇ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ ਸੌ ਰੁਪਇਆ ਮਿਲਿਆ, ਸੌ ਰੁਪਇਆ ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਜਦੋਂ ਸੌ ਰੁਪਇਆ ਪਾੜ ਕੇ ਥੱਲੇ ਸੁੱਟਿਆ, ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ, ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ। ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ, ਪਹਿਲਾਂ ਦੋ ਵਾਰੀ ਪਾੜ ਕੇ ਸੁੱਟੇ ਸੀ ਨੋਟ, ਤੈਨੂੰ ਦਰਦ ਨਹੀਂ ਹੋਇਆ ਸੀ, ਅੱਜ ਤੇਰੇ ਨੇ। ਜਦੋਂ ਆਪਣੀ ਕਮਾਈ ਭੰਗ ਦੇ ਭਾਣੇ ਜਾਂਦੀ ਹੈ ਨਾ, ਫਿਰ ਦਰਦ ਹੁੰਦਾ। ਸੋ ਆਪਣੀ ਕਮਾਈ ਜਿਹੜੀ ਹੈ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ, ਔਰ ਇਮਾਨਦਾਰੀ ਜਿਹੜੀ ਹੈ ਉਹਦਾ ਆਪਣਾ ਹੀ ਮਜ਼ਾ ਆਉਂਦਾ।